ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਦੀ ਵੱਡੀ ਤੇ ਅਹਿਮ ਜਿਹੜੀ ਹੈ ਇੱਕ ਮੰਦਭਾਗੀ ਖਬਰ ਤੁਹਾਨੂੰ ਦਿਖਾ ਰਿਹਾ। ਦੱਸ ਦਈਏ ਕਿ ਸਵੇਰ ਤੜਕ ਜਿਹੜੀ ਹੈ ਨਾ ਇੱਕ ਖਬਰ ਜਿਹੜੀ ਹੈ ਗੱਜੂ ਦਰਿਆ ਦੇ ਵਿੱਚੋਂ ਦੇਖਣ ਨੂੰ ਮਿਲੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਜੋ ਪੋਪਲਾਈਨ ਮਸ਼ੀਨ ਚਲਾਉਂਦਾ ਸੀ, ਮਸ਼ੀਨ ਪਲਟ ਦੇ ਨਾਲ ਜਿਹੜਾ ਉਹ ਮਸ਼ੀਨ ਦੇ ਹੇਠਾਂ ਆ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪੋਪਲਾਈਨ ਹੈਗੀ ਹੈ। ਕਿਸ ਤਰ੍ਹਾਂ ਪਿੰਡ ਦੇ ਲੋਕ ਜਿਹੜੇ ਇਕੱਠੇ ਹੋ ਕੇ ਜਿਹੜਾ ਹੈ ਇਸ ਪੋਪਲਾਈਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਨ। ਕਾਫੀ ਮਸ਼ੀਨਾਂ ਜਿਹੜੀਆਂ ਲੱਗੀ ਹੋਈਆਂ ਹਨ, ਮਸ਼ੀਨਰੀ ਲੱਗੀ ਹੋਈਆਂ, ਉਸ ਨੂੰ ਬਾਹਰ ਕੱਢ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨੌਜਵਾਨ ਨੂੰ ਬਾਹਰ ਕੱਢਿਆ ਜਾਏ। ਪਰ ਗੱਲ ਕਰੀਏ ਤਾਂ ਹੁਣ ਤੱਕ ਜਿਹੜਾ ਹੈ ਉਸ ਨੌਜਵਾਨ ਦਾ ਕੋਈ ਵੀ ਜਿਹੜਾ ਪਤਾ ਨਹੀਂ ਲੱਗਿਆ ਹੈਗਾ। ਉੱਥੇ ਹੀ ਜਿਹੜੇ ਆਏ ਹੋਏ ਲੋਕ ਸੀ ਤੇ ਮੌਕੇ ਦੇ ਜਿਹੜੇ ਉੱਥੇ ਨੌਜਵਾਨ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਹੈਗਾ ਕਿ ਸਵੇਰੇ ਜਿਹੜਾ ਹੈ ਇਹ ਮੁੰਡਾ ਜਿਹੜਾ ਇੱਥੇ ਰਾਤ ਡਿਊਟੀ ਤੇ ਕੰਮ ਕਰਦਾ ਸੀ, ਜਿਸ ਦੇ ਨਾਲ ਜਿਹੜੀ ਹੈ ਇਹ ਵਾਰਦਾਤ ਹੋਈ ਹੈ। ਉਹ ਮਸ਼ੀਨ ਦੇ ਹੇਠਾਂ ਜਿਹੜੀ ਹੈ ਮਸ਼ੀਨ ਪਲਟਣ ਦੇ ਨਾਲ ਹੇਠਾਂ ਆ ਗਿਆ ਹੈਗਾ। ਪਰ ਉੱਥੇ ਮੌਕੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਉੱਥੇ ਮੌਕੇ ਤੇ ਪਹੁੰਚਿਆ ਹੈਗਾ ਤੇ ਡਿਪਟੀ ਸੁਖਜਿੰਦਰ ਸਿੰਘ ਥਾਪਰ ਜੀ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਵੀ ਜਿਹੜੀ ਇਸ ਗੱਲ ਦਾ ਸਪਸ਼ਟੀਕਰਨ ਕੀਤਾ ਹੈਗਾ ਕਿ ਅਗਰ ਕੋਈ ਵੀ ਮੁੰਡੇ ਦੀ ਕੋਈ ਇਨਪੁਟ ਪਤਾ ਲੱਗਦੀ ਹੈਗੀ ਹੈ ਤਾਂ ਉੱਥੇ ਜਿਹੜੀ ਹੈ ਅੱਗੇ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਸੁਣਾਉਂਦੇ ਜੋ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਪਾਰ ਨੂੰ ਭੇਜਣ ਲੱਗਦੇ ਸੀ, ਪਲਟ ਗਈ।
ਕਿੰਨੇ ਵਜੇ ਭੇਜੇ, ਕਦੋਂ ਭੇਜੇ?
6 ਵਜੇ ਤੋਂ ਹੋ ਸਕਦਾ ਕੋਈ ਅੱਧਾ ਘੰਟਾ ਪਹਿਲੇ ਵੀ ਹੋ ਸਕਦੀ, ਬਾਅਦ ਚ ਵੀ ਹੋ ਸਕਦੀ। ਪ੍ਰੋਪਰ ਟਾਈਮ ਦਾ ਨਹੀਂ ਪਤਾ।
ਤੁਸੀਂ ਨਾਲ ਸੀ ਮੌਕੇ ਤੇ?
ਮੈਂ 10-15 ਮਿੰਟ ਅੱਗੇ ਪਿੱਛੇ ਸੀ।
ਤੇ ਕੀ ਮੌਕੇ ਤੇ ਕੀ ਹੋਇਆ, ਬੱਚੇ ਦਾ ਕੁਝ ਪਤਾ ਲੱਗਾ?
ਨਹੀਂ ਜੀ, ਸਿਰਫ ਜੀ ਚੱਪਲਾਂ ਲੱਭੀਆਂ ਮੁੰਡੇ ਦੀਆਂ।
ਕਿੱਦਾਂ ਲੱਗਦਾ, ਕੀ ਦੇਖਦੇ ਹੋ ਵੀ ਕੀ ਹੋ ਸਕਦਾ?
ਜੀ ਹੁਣ ਪਰਮਾਤਮਾ ਜਾਣੇ, ਹੁਣ ਕੀ ਦੇਖਿਆ।
ਤੇ ਤੁਹਾਡੇ ਵੱਲੋਂ ਮੌਕੇ ਤੇ ਇਤਲਾਹ ਕਿਹਨਾਂ ਨੂੰ ਦਿੱਤੀ ਗਈ ਪਹਿਲੇ?
ਹਾਂਜੀ।
ਤੁਸੀਂ ਮੌਕੇ ਤੇ ਇਤਲਾਹ ਕਿਹਨਾਂ ਨੂੰ ਦਿੱਤੀ, ਉਹਨਾਂ ਦੇ ਘਰਦਿਆਂ ਨੂੰ ਕਿ ਜਾਂ ਪੁਲਿਸ?
ਇਹ ਘਰ ਦਾ ਨੰਬਰ, ਮੋਬਾਈਲ ਨੰਬਰ ਕਿਸੇ ਦਾ ਨਹੀਂ ਸਾਡੇ ਕੋਲ।
ਤੇ ਤੁਸੀਂ ਕਿਹਨਾਂ ਨੂੰ ਕਿਹਾ ਮੌਕੇ ਤੇ?
ਸਰ, ਮੈਂ ਆਪਣੇ ਬਾਬੂਆਂ ਨੂੰ ਬੋਲਿਆ ਸੀ।
ਠੀਕ ਹੈ, ਮੌਕੇ ਤੇ ਕੌਣ ਪਹੁੰਚੇ ਉਹਨਾਂ ਦੇ?
ਸਰ, ਆਪਾਂ ਤਿੰਨ ਚਾਰ ਜਾਣੇ ਸੀ।
ਕੀ ਨਾਂ ਹੈ?
ਮੇਰਾ ਨਾਮ ਇਕਬਾਲ ਸਿੰਘ ਟਾਂਡਾ। ਮੈਂ ਪ੍ਰੈਸ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪ੍ਰੈਸ ਤੋਂ ਮੈਂ ਜਾਣੂ ਕਰਾਉਣਾ ਚਾਹੁੰਦਾ ਪਬਲਿਕ ਨੂੰ ਵੀ ਇਹ ਜਿਹੜਾ ਬੱਚਾ ਜੱਗੋ ਚੱਕ ਟਾਂਡੇ ਦਾ ਸਰਦਾਰ ਦਰਬਾਰਾ ਸਿੰਘ ਦਾ ਬੇਟਾ ਸੀ। ਇਹਨਾਂ ਦਾ ਕੁਝ ਚਿਰ ਪਹਿਲਾਂ ਪਿਓ ਦੀ ਡੈਥ ਹੋ ਚੁੱਕੀ। ਆਪਣੇ ਘਰ ਦੇ ਗੁਜ਼ਾਰੇ ਕਰਨ ਲਈ ਇੱਥੇ ਆਣ ਕੇ ਨੌਕਰੀ ਕਰਦਾ ਸੀ, ਨਾਈਟ ਡਿਊਟੀ ਕਰਦਾ ਸੀ ਵਿਚਾਰਾ। ਰਾਤ ਦੀ ਡਿਊਟੀ ਕਰਨ ਦੌਰਾਨ ਇਹਨਾਂ ਨੇ ਕੋਈ ਕ੍ਰੈਸ਼ਰ ਨਾਲ ਇਹਨਾਂ ਦੇ ਜਿਹੜਾ ਭਰਨ ਤੋਂ ਜਾਂ ਕਿਸੇ ਕਿਸੇ ਤਰੀਕੇ ਨਾਲ ਆਪਸ ਵਿੱਚ ਗੱਲ ਹੋਈ, ਜਾਣੀ ਕਿ ਵੀ ਸਾਰਾ ਕੁਝ ਮੁਨਸ਼ੀ ਨੂੰ ਪਤਾ। ਕਦੇ ਉਹ ਕਹਿੰਦਾ ਵਾ ਵੀ ਜੇਸੀਬੀ ਨੂੰ ਸਿੱਧੀ ਕਰ ਲਏ ਸੀ, 6 ਵਜੇ ਅਸੀਂ ਪਤਾ ਲੱਗਾ ਵੀ ਜੇ 6 ਵਜੇ ਪਤਾ ਲੱਗਾ ਤਾਂ ਲਾਸ਼ ਤੇ ਤੁਹਾਨੂੰ ਲੱਭਣੀ ਚਾਹੀਦੀ ਜੇ ਮਰ ਗਿਆ ਸੀ।
ਕਦੀ ਕਹਿੰਦਾ ਥੱਲੇ।
ਕੁਛ ਨਹੀਂ, ਕੋਈ ਕਹਿੰਦਾ ਥੱਲੇ ਆ ਗਈ ਆ, ਕਦੇ ਕਹਿੰਦਾ ਕਿਤੇ ਆ, ਕਦੇ ਕਹਿੰਦਾ ਪਲਟ ਗਈ ਆ। ਇਹਨਾਂ ਨੇ ਜੀ ਆਪ ਜਾਨ ਵਾਈ ਆ ਬੱਚੇ ਦੀ, ਕਿਤੇ ਗਾਂਹ ਪਿਛਾਂਹ ਕਰਤਾ।
ਤੇ ਕੈਮਰੇ ਦਾ ਡਾਟਾ ਵੀ
ਸਾਨੂੰ ਬੱਚਾ ਦੱਸਦੇ ਨਹੀਂ ਪਏ। ਇਹ ਸਾਨੂੰ ਬੱਚਾ ਦੱਸਣ, ਬੱਚਾ ਸਾਡਾ ਹੈ ਕਿੱਥੇ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਹਾਨੂੰ ਕਿਸ ਤਰ੍ਹਾਂ ਪਤਾ?
ਜਦ ਸਾਨੂੰ ਤੇ ਹੁਣ ਪਤਾ ਲੱਗਾ ਵਾ ਵੀ ਜਦੋਂ ਬੱਚਾ ਸਾਡਾ ਨਹੀਂ ਘਰ ਗਿਆ, ਰਾਤ ਸਵੇਰੇ 7 ਵਜੇ ਘਰ ਚਲ ਜਾਂਦਾ ਸੀ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ ਹੋ ਤੇ ਕਿਸ ਤਰ੍ਹਾਂ ਦੀ ਸਥਿਤੀ ਸੀ?
ਇੱਥੇ ਮਾਹੌਲ ਸਥਿਤੀ ਇਦਾਂ ਦੀ ਸੀ ਵੀ ਇਦਾਂ ਜਿੱਦਾਂ ਬੱਚਾ ਆਪ ਕਿਤੇ ਮਾਰ ਕੇ ਨੱਪ ਦਿੱਤਾ ਹੋਵੇ। ਇਹ ਮੁਨਸ਼ੀ ਨੇ ਕੋਈ ਗੱਲ ਸੱਚੀ ਸਾਨੂੰ ਨਹੀਂ ਦੱਸੀ। ਕੈਮਰੇ ਦੀ ਫੁਟੇਜ ਜਿਹੜੀ ਇਹਨਾਂ ਨੇ ਕੈਮਰੇ ਲਾਏ ਆ ਗੱਡੀਆਂ ਦੇ, ਰਾਤ ਦੀ ਕਵਰਿੰਗ ਹੈਗੀ ਆ, ਉਹ ਕੋਈ ਨਹੀਂ ਸਾਹਮਣੇ ਆ ਰਹੀ। ਇਹ ਬਿਲਕੁਲ ਧੱਕਾ ਤੇ ਗਰੀਬ ਦਾ ਬੱਚਾ ਨਹੀਂ ਲੱਭ ਰਿਹਾ। ਇਸ ਕਰਕੇ ਜੇ ਸਾਨੂੰ ਬੱਚੇ ਦਾ ਨਾ ਪਤਾ ਲੱਗਾ, ਇਹ ਚੱਕਾ ਜਾਮ ਹੋਏਗਾ, ਨਾਅਰੇਬਾਜ਼ੀ ਹੋਏਗੀ, ਇਹ ਰਸਤੇ ਜਾਮ ਕੀਤੇ ਜਾਣਗੇ, ਸਾਰਾ ਪਿੰਡ ਸੜਕਾਂ ਤੇ ਆ ਜਾਏਗਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਪਠਾਨਕੋਟ ਨੂੰ ਅਪੀਲ ਕਰਦੇ ਹਾਂ, ਆਪਣੀ ਕੋਈ ਸਰਚ ਟੀਮ ਭੇਜ ਕੇ ਸਾਨੂੰ ਬੱਚੇ ਦਾ ਪਤਾ ਕਰਾਇਆ ਜਾਏ। ਜੇ ਨਹੀਂ ਤਾਂ ਅਸੀਂ ਸਾਰਾ ਪਿੰਡ ਭੁੱਖ ਹੜਤਾਲ ਤੇ ਆਣ ਕੇ ਬੈਠਾਂਗੇ ਇੱਥੇ। ਚਾਹੇ ਸਾਰਾ ਪਿੰਡ ਸਾਨੂੰ ਜਾਨ ਕਿਉਂ ਨਾ ਦੇਣੀ ਪਏ, ਸਾਨੂੰ ਬੱਚਾ ਚਾਹੀਦਾ। ਜੇ ਸਾਨੂੰ ਮਾਰਤਾ, ਸਾਡਾ ਬੱਚਾ ਮਾਰਤਾ ਤੇ ਦੱਸ ਦਿੱਤਾ ਜਾਵੇ ਵੀ ਕਦੋਂ ਮਾਰਿਆ ਤੇ ਕਿਉਂ ਮਾਰਿਆ, ਕਿਹੜੀ ਗੱਲ ਤੋਂ ਮਾਰਿਆ।
ਪੋਕਲੈਨ ਮਸ਼ੀਨ ਜਿਹੜੀ ਹੈ ਪਾਣੀ 'ਚ ਡਿੱਗੀ ਮਿਲੀ ਹੈ, ਕੀ ਕਹਿਣਾ ਤੁਹਾਡਾ?
ਬ੍ਰਦਰ, ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ ਤੇ। ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਇਹਦਾ ਆਪਰੇਟਰ ਸੀਗਾ। ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਇਹ ਡੁੰਮ 'ਚ ਪੈ ਗਿਆ ਉਹ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਬ੍ਰਦਰ ਨੂੰ ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ। Thank you very much.
ਠੀਕ ਹੈ ਸਰ।